ਹਾਂਜੀ ਵੀ ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਆ ਵਿੰਟਰ ਦੇ ਨਜ਼ਾਰੇ। ਵਿੰਟਰ ਵੰਡਰਲੈਂਡ ਬਣਿਆ ਹੋਇਆ ਆ। ਆਹ ਜਿਹੜੀ ਫਰੋਸਟ ਪਈ ਆ, ਇਹਨਾਂ ਸਾਰੇ ਬੂਟੇ ਦੇ ਪੱਤੇ ਜਿੰਨੇ ਵੀ ਆ, ਜਿਹੜੀਆਂ ਨਿੱਕੀ ਨਿੱਕੀਆਂ ਟਾਹਣੀਆਂ, ਬ੍ਰਾਂਚਸ ਆ, ਸਭ ਚਿੱਟੀਆਂ ਹੋਈਆਂ। ਦੇਖੋ, ਤੁਹਾਨੂੰ ਰਿਵਰ ਦਾ ਨਜ਼ਾਰਾ ਦਿਖਾਉਂਦੇ ਆ ਨਾਲ ਤੇ ਵਿਊ ਦੇਖੋ ਤੁਸੀਂ। ਆ ਟ੍ਰੈਫਿਕ ਬ੍ਰਿਜ ਆ, ਥੱਲੇ ਰਿਵਰ ਆ ਨਾਲ। ਫਿਰ ਡਾਊਨਟਾਊਨ ਆਏ ਹੋਏ ਆ ਅਸੀਂ। ਉੱਦਾਂ ਤੇ ਪਹਾੜ ਦੇਖਣ ਨੂੰ ਮਿਲਦੇ ਨਹੀਂ ਇੱਥੇ, ਪਹਾੜ ਸਨੋ ਦੇ ਪਹਾੜ ਦੇਖਣ ਨੂੰ ਮਿਲੇ, ਢੇਰ ਲਾਏ ਸਨੋ ਦੇ ਚੰਗੇ ਸੋਹਣੇ ਸੋਹਣੇ। ਇਹ ਡਾਊਨਟਾਊਨ ਵਿੱਚ ਆਏ ਹੋਏ ਆ। ਬਹੁਤ ਹੀ ਸੋਹਣੇ ਸੀਨ ਬਣੇ ਹੋਏ ਆ ਅੱਜ। ਟੈਂਪਰੇਚਰ ਕੋਈ ਜ਼ਿਆਦਾ ਠੰਡਾ ਨਹੀਂ, ਅੱਜ -8 ਦੀ ਟੈਂਪਰੇਚਰ ਆ ਤੇ ਕੱਪੜੇ ਤਾਂ ਵੀ ਬੜੇ ਵਧੀਆ ਪਾ ਕੇ ਆਉਣੇ ਪੈਂਦੇ ਆ। ਵੈਸੇ ਤੇ ਥੱਲੇ ਸਨੋ ਬਹੁਤ ਆ। ਆ ਜਿਹੜੀ ਸਨੋ ਫਿਰ ਸਨੋ ਸ਼ੂਜ਼ ਪਾਏ ਹੋਏ ਆ, ਉੱਦਾਂ ਮੈਂ ਸਨੋ ਸ਼ੂਜ਼ ਪਾ ਕੇ ਆਉਣਾ ਪੈਂਦਾ ਆ ਕਿ ਸਨੋ ਸ਼ੂਜ਼ ਜਿਹੜੇ ਆ ਉਹ ਗਰਮ ਰਹਿੰਦੇ ਆ ਅੰਦਰੋਂ। ਸਾਦੇ ਬੂਟਸ ਜਿਹੜੇ ਇੱਕ ਤੇ ਸਲਿੱਪ ਕਰ ਜਾਂਦੇ ਆ, ਸੱਟ ਵਗੈਰਾ ਲੱਗ ਜਾਂਦੀ ਡਿੱਗ ਕੇ, ਤੇ ਉਤੋਂ ਪੈਰ ਵੀ ਸੁੰਨ ਹੋ ਜਾਂਦੇ ਆ। ਪੈਰ ਸੁੰਨ ਬੜੀ ਛੇਤੀ ਹੁੰਦੇ ਆ, ਦਸਤਾਨੇ ਵਗੈਰਾ ਪਾ ਕੇ ਰੱਖੇ ਹੋਏ ਆ। ਪਰ ਤੁਸੀਂ ਉਹ ਚਲੋ ਵਿਊ ਚੈੱਕ ਕਰੋ। ਜਦੋਂ ਮੈਂ ਪਹਿਲੀ ਪਹਿਲੀ ਵਾਰ ਆਇਆ ਸੀ ਕੈਨੇਡਾ ਦਾ, ਸਨੋ ਦੇਖੀ ਉਦੋਂ ਬੜਾ ਦੇਖ ਕੇ ਇੱਕਦਮ ਚਾਅ ਚੜ੍ਹਿਆ। ਸਨੋ ਚਿੱਟੀ ਚਿੱਟੀ ਪਹਿਲੀ ਵਾਰ ਜਦੋਂ ਬੰਦਾ ਦੇਖਦਾ। ਹੁਣ ਤੇ ਕੁਝ ਸਾਲ ਹੋ ਗਏ ਆ ਸਨੋ ਦੇਖਦੇ ਨੂੰ ਹਰ ਵਾਰ, ਤੇ ਓਨੀ ਗੱਲ ਨਹੀਂ ਬਣਦੀ। ਲੋਕੀ ਵਾਕ ਤੇ ਵੀ ਜਾ ਰਹੇ ਨੇ ਕੁੱਤੇ ਲੈ ਕੇ ਆਪਣੇ। ਸ਼ਾਮ ਦਾ ਟਾਈਮ ਹੋਇਆ ਆ, ਬਹੁਤ ਲੋਕੀ ਤੇ ਘਰ ਜਾ ਰਹੇ ਨੇ ਕੰਮ ਤੋਂ। ਉੱਦਾਂ ਤੁਸੀਂ ਵੇਖੋ, ਰਿਵਰ ਜਿਹੜੀ ਆ ਅੱਧੀ ਜੰਮ ਚੁੱਕੀ ਆ ਤੇ ਬਾਕੀ ਰਿਵਰ ਜਿਹੜੀ ਚੱਲ ਰਹੀ ਆ। ਰਿਵਰ ਪੂਰੀ ਜੰਮਦੀ ਨਹੀਂ ਹੈ ਇਹ ਰਿਵਰ। ਟੈਂਪਰੇਚਰ ਜੇ -40 ਜਾਵੇ ਫਿਰ ਸ਼ਾਇਦ ਜੰਮ ਜਾਵੇ, ਪਰ ਉੱਦਾਂ -25 30 ਤੱਕ ਤੇ ਇਹ ਰਿਵਰ ਜਿਹੜੀ ਚੱਲਦੀ ਰਹਿੰਦੀ ਹੈ। ਰਿਵਰ ਕਾਫੀ ਡੂੰਘੀ ਆ। ਉੱਦਾਂ ਅੱਜ ਸੰਡੇ ਦਾ ਦਿਨ ਆ, ਜ਼ਿਆਦਾ ਭੀੜ ਨਹੀਂ ਹੈਗੀ। ਜੇ ਥੋੜ੍ਹਾ ਦਿਨੇ ਆਉਂਦੇ, ਜਦੋਂ ਧੁੱਪ ਨਿਕਲੀ ਸੀ ਥੋੜ੍ਹੀ ਜਿਹੀ, ਉਦੋਂ ਸ਼ਾਇਦ ਲੋਕੀ ਜੋਗਿੰਗ ਵਗੈਰਾ ਕਰਨ ਵੀ ਆਉਂਦੇ ਆ ਇੱਥੇ। ਸਨੋ ਪਈ ਨੂੰ ਵੈਸੇ ਘੱਟੋ ਘੱਟ ਵੀ 2 ਹਫ਼ਤੇ ਹੋ ਗਏ ਨੇ। ਹੁਣ ਇੰਨੀ ਸਨੋ ਪਈ ਰਹਿੰਦੀ ਹੈ, ਸਨੋ ਦੇ ਢੇਰ ਕਿਤੇ ਜਾਣੇ ਨਹੀਂ ਇਹ। ਹੁਣ ਇਹ ਸਾਰੇ ਵਿੰਟਰ ਪਰ ਇੱਦਾਂ ਹੀ ਪਏ ਰਹਿਣੇ ਆ। ਜੇ ਕਿਤੇ ਥੋੜ੍ਹਾ ਬਹੁਤ ਪਲੱਸ ਟੈਂਪਰੇਚਰ ਹੋਊਗਾ ਤੇ ਥੋੜ੍ਹੀ ਬਹੁਤ ਮੈਲਟ ਹੋ ਜਾਊਗੀ, ਉੱਦਾਂ ਨਹੀਂ ਜ਼ਿਆਦਾ ਮੈਲਟ ਹੋਣੀ। ਬਾਕੀ ਆ ਦੇਖੋ, ਪਾਣੀ ਥੋੜ੍ਹਾ ਥੋੜ੍ਹਾ ਇੱਥੇ ਸਾਲਟ ਪਾਇਆ ਹੋਇਆ ਆ। ਸਾਲਟ ਨਾਲ ਕੰਮ ਸਹੀ ਰਹਿੰਦਾ, ਇਹਨਾਂ ਤਿਲਕਣ ਨਹੀਂ ਬਣਦੀ ਪੌੜੀਆਂ ਤੇ, ਖਾਸ ਕਰਕੇ ਸਟੇਅਰਸ ਵਗੈਰਾ ਤੇ। ਬਾਕੀ ਤੁਸੀਂ ਇਹ ਪਾਥ ਵੇਖੋ ਨਾ, ਪਾਥਵੇ ਕਲੀਅਰ ਕੀਤਾ ਆ। ਤੁਹਾਨੂੰ ਲਾਗੇ ਜਾ ਕੇ ਦਿਖਾਉਂਦੇ ਆ ਥੋੜ੍ਹੀ ਜਿਹੀ ਸਨੋ ਕਿੱਦਾਂ ਆਈਸ ਜੰਮੀ ਹੋਈ ਹੈ ਰਿਵਰ ਦੇ ਵਿੱਚ। ਆ ਕੰਢਿਆਂ ਤੇ ਜੰਮੀ ਆ, ਬਹੁਤ ਰਿਸਕੀ ਆ। ਕਈ ਲੋਕੀ ਕਦੀ ਵੀ ਕਹਿੰਦੇ, ਐਡਵਾਈਸ ਕਰਦੇ ਆ ਕਿ ਆਈਸ ਤੇ ਕਦੀ ਪੈਰ ਨਹੀਂ ਰੱਖਣਾ ਚਾਹੀਦਾ, ਇਹ ਟੁੱਟ ਜਾਂਦੀ, ਫਿਰ ਬੰਦਾ ਸਿੱਧਾ ਪਾਣੀ ਦੇ ਵਿੱਚ ਡਿੱਗ ਪੈਂਦਾ। ਜਿਹੜੇ ਇੱਥੋਂ ਦੇ ਝੀਲਾਂ ਨੇ, ਲੇਕਸ ਨੇ, ਉਹ ਤੇ ਪੂਰੇ ਜੰਮ ਜਾਂਦੇ ਆ, ਉਹ 'ਚ ਤੇ ਜੰਮ ਜਾਂਦੀ ਆ ਕਰੀਬ 5-10 ਇੰਚ ਆਈਸ, ਉੱਥੇ ਤੇ ਲੋਕੀ ਗੱਡੀਆਂ ਵੀ ਚੜ੍ਹਾ ਲੈਂਦੇ ਆ। ਪਰ ਜਿਹੜੀਆਂ ਰਿਵਰਸ ਹੁੰਦੀਆਂ ਆ, ਉਹਨਾਂ ਤੇ ਜਿਹੜੀਆਂ ਬਹੁਤੀਆਂ ਨਹੀਂ ਜੰਮਦੀਆਂ।
ਕਈ ਥਾਂ ਹੈਗੇ ਜਿਹੜੀ ਰਿਵਰ ਥੋੜ੍ਹੀ ਛੋਟੀਆਂ, ਉਹ ਜੰਮ ਜਾਂਦੀਆਂ, ਪਰ ਇੱਥੇ ਨਹੀਂ ਜੰਮਦੀ। ਹੁਣ ਉਧਰਲੇ ਬੰਨੇ ਤੁਸੀਂ ਦੇਖ ਸਕਦੇ ਆ ਪਰਲੇ ਕੰਢੇ ਤੇ ਕਿੰਨੀ ਕਿੰਨੀ ਸਨੋ ਪਈ ਹੋਈ ਆ। ਉਧਰਲਾ ਕੰਢਾ ਜੰਮਿਆ ਹੋਇਆ ਕਾਫੀ ਉਹ ਪਿੱਲਰ ਤੱਕ। ਉੱਦਾਂ ਤੇ ਰਿਵਰ ਬਹੁਤ ਵੱਡੀ ਹੈ। ਬਾਕੀ ਤੁਸੀਂ ਡਾਊਨਟਾਊਨ ਦੀ ਬਿਲਡਿੰਗਸ ਦੇਖੋ, ਕਰੀਬ 20 ਕੁ ਮੰਜ਼ਿਲ ਬਿਲਡਿੰਗ ਆ। ਇੱਥੇ ਅਪਾਰਟਮੈਂਟ ਬਿਲਡਿੰਗ ਆ, ਬਾਕੀ ਆਫਿਸਿਸ ਨੇ ਨਾਲ। ਵਾਕ ਵਗੈਰਾ ਲਈ ਮੌਸਮ ਠੀਕ ਆ ਬਿਲਕੁਲ ਅੱਜ। ਐਵਰੇਜ ਟੈਂਪਰੇਚਰ ਉੱਦਾਂ ਤੇ -15-20 ਚੱਲਦਾ ਆ ਦਸੰਬਰ ਦੇ ਐਂਡ ਦੇ ਵਿੱਚ ਜਾ ਕੇ, ਕ੍ਰਿਸਮਸ ਆਉਣ ਵਾਲੀ ਆ, ਪਰ ਅੱਜ ਥੋੜ੍ਹਾ ਵਧੀਆ ਦਿਨ ਆ। ਹੁਣ ਗਾਂਹ ਅਗਲੇ ਦਿਨ ਕੁਛ ਵਧੀਆ, -1, -0 ਤੱਕ ਵੀ ਜਾਣਾ ਹੈ ਟੈਂਪਰੇਚਰ। ਆਹ ਜਿਹੜਾ ਪੁਲ ਦੇਖ ਰਹੇ ਤੁਸੀਂ, ਇਹ ਬਹੁਤ ਪੁਰਾਣਾ ਪੁਲ ਆ। ਇਹ 1930s ਦੇ ਵਿੱਚ ਕਹਿੰਦੇ ਬਣਾਇਆ ਸੀਗਾ। ਇਹਨੂੰ 100 ਸਾਲ ਪੂਰੇ ਹੋਣ ਵਾਲੇ ਆ। ਉਸ ਜ਼ਮਾਨੇ 'ਚ ਟੈਕਨੋਲੋਜੀ ਤੇ ਜ਼ਿਆਦਾ ਸੀਗੀ ਨਹੀਂ, ਇਹਨਾਂ ਨੇ ਪੂਰੀ ਉਦੋਂ ਵੀ ਵੇਖੋ ਇੰਨੇ ਤਗੜੇ ਤਗੜੇ ਬ੍ਰਿਜ ਬਣਾਤੇ। 100 ਸਾਲ ਹੋ ਜਾਣੇ ਬ੍ਰਿਜ ਨੂੰ, ਜੇ ਵੀ ਕੋਈ ਬ੍ਰਿਜ ਦਾ ਵਿਗੜਿਆ ਨਹੀਂ ਹੈ ਜੇ ਅਗਾਂਹ 50 100 ਦਾ ਚੱਲੂਗਾ ਪੂਰਾ। ਵਧੀਆ ਬ੍ਰਿਜ ਆ। ਵੈਸੇ ਸਾਡੀ ਸਿਟੀ ਵਿੱਚ ਬ੍ਰਿਜਸ ਬਹੁਤ ਨੇ। ਇੱਕ ਉਹ ਅਗਲੇ ਬੰਨੇ ਬ੍ਰਿਜ ਆ, ਉੱਤੇ 7 ਜਾਂ 8 ਪੁਲ ਨੇ, ਪਰ ਛੋਟੇ ਛੋਟੇ ਪੁਲ ਨੇ, ਪਰ ਹੈ ਬਹੁਤ ਨੇ। ਇਹ ਬਹੁਤ ਔਖੇ ਬਣਦੇ ਆ। ਕਈ ਵਾਰੀ ਇਹ ਸਾਡੀ ਸਿਟੀ ਨੂੰ, ਸਾਸਕਟੂਨ ਨੂੰ ਸਿਟੀ ਆਫ ਬ੍ਰਿਜਸ ਵੀ ਕਹਿੰਦੇ ਆ, ਕਿਉਂਕਿ ਇੱਥੇ ਇੰਨੇ ਬ੍ਰਿਜ ਨੇ ਇੱਥੇ। ਗਰਮੀਆਂ ਦੇ ਵਿੱਚ ਇੱਥੇ ਬਹੁਤ ਰੌਣਕ ਲੱਗੀ ਰਹਿੰਦੀ ਹੈ, ਇੰਨੀ ਭੀੜ ਪੈਂਦੀ ਹੈ, ਲੋਕੀ ਵਾਕ 'ਤੇ ਬੜਾ ਆਉਂਦੇ ਆ, ਭੱਜਣ, ਜੋਗਿੰਗ ਕਰਨ ਬੜਾ ਆਉਂਦੇ, ਦਿਨ ਭਰ ਭੀੜ ਲੱਗੀ ਰਹਿੰਦੀ ਹੈ ਰਿਵਰ ਦੇ ਕੰਢੇ। ਇੱਥੇ ਗਾਂਹ ਤੁਹਾਨੂੰ ਦਿਖਾਉਂਦੇ ਥੋੜ੍ਹੇ ਜਾ ਕੇ, ਉਹ ਗਾਂਹ ਪ੍ਰੋਗਰਾਮ ਵੀ ਚੱਲਦਾ ਰਹਿੰਦਾ, ਲੋਕੀ ਡਾਂਸ ਵਗੈਰਾ ਕਰਨ ਆਉਂਦੇ ਆ ਡੀਜੇ ਵਗੈਰਾ ਲਾ ਕੇ, ਉਹ ਵੀ ਗਰਮੀਆਂ ਵਿੱਚ ਚੱਲਦਾ ਰਹਿੰਦਾ, ਪਰ ਹੁਣ ਠੰਡਾ ਤੇ ਕੋਈ ਵੀ ਨਹੀਂ ਆਉਂਦਾ। ਹੁਣ ਦੇਖੋ ਬੈਂਚ ਕਿੱਦਾਂ ਦੱਬੇ ਪਏ ਆ ਸਨੋ 'ਚ, ਘੱਟੋ ਘੱਟ 2-2 3-3 ਫੁੱਟ ਸਨੋ ਦੇ ਢੇਰ ਲੱਗੇ ਆ। ਹੁਣ ਇਹ ਸਾਫ਼ ਨਹੀਂ ਕਿਸੇ ਨੇ ਕਰਨੀ, ਇਹ ਇੱਦਾਂ ਹੀ ਢੇਰ ਲੱਗੇ ਰਹਿਣੇ ਆ। ਆਹ ਤਾਂ ਸਿਟੀ ਵਾਲੇ ਕਰ ਗਏ ਸਾਫ਼ ਆ ਕੇ, ਪਰ ਉਹ ਜਿਹੜੀ ਸਾਈਡਾਂ 'ਤੇ ਉਹ ਨਹੀਂ ਕਰਨੀ ਸਾਫ਼ ਉਹਨਾਂ ਨੇ। ਕਈ ਲੋਕੀ ਤੇ ਵੈਸੇ ਆਪਣੇ ਸਾਈਕਲ ਵਗੈਰਾ ਚਲਾ ਲੈਂਦੇ ਆ ਸਨੋ 'ਤੇ, ਵੱਡੇ ਮਾਊਂਟੇਨ ਬਾਈਕ ਜਿਹਨੂੰ ਕਹਿੰਦੇ ਆ, ਵੱਡੇ ਚੌੜਾ ਟਾਇਰਾਂ ਵਾਲੀ। ਉੱਦਾਂ ਵੈਸੇ ਪਾਣੀ ਦਾ ਚਲਾਨ ਬਹੁਤ ਤੇਜ਼ ਹੈ, ਕਿਉਂਕਿ ਥੋੜ੍ਹੀ ਪਿੱਛੇ ਬਰਫ਼ ਵੀ ਮੈਲਟ ਹੋ ਰਹੀ ਹੈ ਨਾ। ਉੱਦਾਂ ਪਾਣੀ ਬਹੁਤ ਹੌਲੀ ਹੌਲੀ ਚੱਲਦਾ ਰਿਵਰ ਦਾ, ਇਹ ਪਾਣੀ ਦੀ ਸਪੀਡ ਬਹੁਤ ਸਲੋ ਹੁੰਦੀ ਆ, ਪਰ ਅੱਜ ਦੇਖਣ ਨੂੰ ਬਹੁਤ ਤੇਜ਼ ਲੱਗ ਰਹੀ ਆ। ਅੱਗੇ ਨਾਲੋਂ ਪਾਣੀ ਵਧਿਆ ਹੋਇਆ। ਅੱਗੇ ਗਰਮੀਆਂ 'ਚ ਤਾਂ ਪਾਣੀ ਬਹੁਤ ਥੱਲੇ ਚੱਲ ਜਾਂਦਾ ਆ, ਕੰਢੇ ਦਿਖਣ ਲੱਗ ਪੈਂਦੇ ਆ, ਪਰ ਹੁਣ ਵਿੰਟਰ ਦੇ ਵਿੱਚ ਸਨੋ ਸਨੂ ਪੈਣ ਕਰਕੇ ਜਦੋਂ ਸਨੋ ਮੈਲਟ ਵੀ ਹੁੰਦੀ ਆ, ਫਿਰ ਪਾਣੀ ਇਹ 'ਚ ਕਾਫੀ ਵੱਧ ਜਾਂਦਾ। ਹੁਣ ਜਦੋਂ ਸਪਰਿੰਗ ਆਉਣੀ ਆ ਅਗਾਂਹ, ਸਨੋ ਮੈਲਟ ਹੋ ਜਾਣੀ ਆ, ਉਦੋਂ ਤੇ ਪੂਰੀ ਫੁੱਲ ਭਰ ਕੇ ਚੱਲਦੀ ਰਿਵਰ ਆਹ ਵਾਲੀ। ਕੋਈ ਦਿਸਦਾ ਨਹੀਂ ਹੈ ਜੋ ਵਿਰਲਾ ਵਿਰਲਾ ਆ ਕੋਈ। ਅਜੇ ਵੀ ਇੰਨੀ ਠੰਡ ਨਹੀਂ ਹੈ ਕਿ ਤਾਂ ਵੀ ਕੋਈ ਨਹੀਂ ਦਿਸਦਾ। ਉੱਦਾਂ ਤੇ ਚਲੋ ਪਲੱਸ 'ਚ ਹੁੰਦਾ ਫਿਰ ਤਾਂ ਆ ਜਾਣੇ ਲੋਕੀ। ਲੋਕੀ ਵੈਸੇ ਫੋਟੋਆਂ ਖਿੱਚਣ ਬਹੁਤ ਆਉਂਦੇ ਆ, ਕਿਉਂਕਿ ਤੁਸੀਂ ਦੇਖ ਸਕਦੇ ਆ, ਆਹ ਜਿਹੜੇ ਬ੍ਰਾਂਚਿਸ ਨੇ, ਜਿਹੜੇ ਬੂਟਿਆਂ ਦੀਆਂ ਟਾਹਣੀਆਂ ਨੇ, ਕਿੱਦਾਂ ਚਿੱਟੀਆਂ ਹੋਈਆਂ ਬਿਲਕੁਲ। ਇਹ ਸਾਰੇ ਪਾਸੇ ਇੱਦਾਂ ਦਾ ਹੀ ਮਾਹੌਲ ਆ। ਇਸ ਕਰਕੇ ਸੋਹਣੀਆਂ ਪਿਕਚਰਸ ਬਹੁਤ ਸੋਹਣੀਆਂ ਆਉਂਦੀਆਂ, ਫੋਟੋਆਂ ਸੋਹਣੀਆਂ ਆਉਂਦੀਆਂ, ਫਿਰ ਫੋਟੋ ਖਿਚਾਉਣ ਬਹੁਤ ਲੋਕੀ ਆਉਂਦੇ ਆ। ਮੈਂ ਉਹ ਦੇਖਦਾ ਸੀਗਾ, ਇੱਕ ਕਪਲ ਉੱਥੇ ਖਲੋਤਾ ਫੋਟੋਆਂ ਖਿਚਾਈ ਜਾਂਦਾ। ਇੱਦਾਂ ਦੇ ਕੰਮ ਚੱਲਦੇ ਰਹਿੰਦੇ ਆ।
ਰਿਵਰ ਦੇ ਵਿੱਚ ਇੱਕ ਬੋਟ ਵੀ ਚੱਲਦੀ ਆ ਸਮਰ ਦੇ ਵਿੱਚ, ਜਿਹੜੀ ਕਿ 15-20 ਡਾਲਰ ਲਾ ਕੇ ਲੋਕੀ, ਤੁਸੀਂ ਇੱਕ ਰੈਸਟੋਰੈਂਟ ਵੀ ਇਹ 'ਚ ਫੂਡ ਵੀ ਖਾ ਸਕਦੇ ਆ। ਪੂਰੇ ਤੁਹਾਨੂੰ ਸੈਰ ਦੁਆਲੇ ਦੁਆਲੇ ਖੜਦੇ ਸਿਟੀ ਦੇ। ਉਹਦਾ ਬਹੁਤ ਸ਼ਾਂਤ ਮਾਹੌਲ ਹੈ, ਬਹੁਤ ਪੀਸਫੁਲ ਆ ਇਸ ਟਾਈਮ। ਜੇ ਕਿਸੇ ਨੇ ਕੋਈ ਵਧੀਆ ਡਰੈਸਅਪ ਕੀਤਾ ਹੋਵੇ, ਉਹ ਆਰਾਮ ਨਾਲ ਆ ਕੇ ਆਪਣਾ ਘੰਟਾ ਵਾਕ ਕਰਕੇ ਜਾ ਸਕਦਾ ਆ। ਨਾਲ ਕਾਫੀ ਵਗੈਰਾ ਜ਼ਰੂਰ ਲੈ ਕੇ ਆਵੇ ਜਾਂ ਟੀ ਵਗੈਰਾ ਲਾ ਕੇ ਗਰਮ ਹੋ ਰਵੇ ਠੰਡਾ 'ਚ। ਹੁਣ ਥੱਲੇ ਜਿੱਦਾਂ ਸਨੋ ਮਾੜੀ ਮਾੜੀ ਪਈ ਹੋਈ ਹੈ ਇੱਥੇ, ਹੁਣ ਇੱਥੇ ਪੈਰ ਸਲਿੱਪ ਨਹੀਂ ਕਰੂਗਾ ਵਾਲੀ ਸਨੋ ਦੇ ਉੱਤੇ। ਜੇ ਸਨੋ ਨਾ ਹੋਵੇ, ਬਿਲਕੁਲ ਇੱਥੇ ਆਈਸ ਹੋਵੇ, ਚਮਕਦੀ ਹੋਵੇ, ਬਰਫ਼ ਜੰਮ ਜਾਂਦੀ ਆ, ਉੱਥੇ ਪੈਰ ਬਹੁਤ ਤਿਲਕਦਾ ਆ। ਉੱਥੇ ਤੇ ਫਿਰ ਬਹੁਤ ਧਿਆਨ ਨਾਲ ਰਹਿਣਾ ਪੈਂਦਾ। ਫਿਰ ਉੱਥੇ ਬੰਦਾ ਹੌਲੀ ਹੌਲੀ, ਉਹਨੂੰ ਕਹਿੰਦੇ ਪੈਂਗੁਇਨ ਵਾਕ ਕਰੋ। ਜਿੱਦਾਂ ਪੈਂਗੁਇਨ ਜਿਹੜੀਆਂ ਹੁੰਦੀਆਂ ਠੰਡ 'ਚ ਜਿਹੜੀਆਂ ਰਹਿੰਦੀਆਂ, ਉਹ ਹੌਲੀ ਹੌਲੀ ਤੁਰਦੀਆਂ ਬਹੁਤ ਲਾਗੇ ਲਾਗੇ ਕਦਮ ਰੱਖ ਕੇ। ਕਹਿੰਦੇ ਬਸ ਲਾਗੇ ਲਾਗੇ ਕਦਮ ਰੱਖੋ, ਕਦਮ ਵੱਡੇ ਨਾ ਰੱਖੋ। ਵੱਡੇ ਕਦਮ ਰੱਖਣ ਦੇ ਨਾਲ ਇੱਕਦਮ ਬੰਦਾ ਗਾਂਹ ਨੂੰ ਤਿਲਕ ਜਾਂਦਾ। ਬਹੁਤ ਹੱਡੀਆਂ ਵਗੈਰਾ ਟੁੱਟਦੀਆਂ ਲੋਕਾਂ ਦੀਆਂ, ਜਿਹੜੇ ਖਾਸ ਕਰਕੇ ਬਜ਼ੁਰਗ ਲੋਕ ਨੇ, ਜਦੋਂ ਬਾਹਰ ਸਟੈਪ ਵਗੈਰਾ ਕਰਦੇ ਨੇ ਤਿਲਕ ਜਾਂਦੇ ਨੇ। ਜੇ ਟੈਂਪਰੇਚਰ ਜਦੋਂ ਪਲੱਸ ਵਿੱਚ ਚੱਲ ਜਾਂਦਾ, ਉਦੋਂ ਜ਼ਿਆਦਾ ਤੰਗੀ ਹੁੰਦੀ ਹੈ ਰਾਤ ਨੂੰ। ਜੇ ਦਿਨੇ ਪਲੱਸ, ਸੌਰੀ, ਜੇ ਪਲੱਸ 'ਚ ਚੱਲ ਜਾਵੇ ਦਿਨੇ ਤੇ ਰਾਤ ਨੂੰ ਮਾਈਨਸ ਟੈਂਪਰੇਚਰ ਜਦੋਂ ਜਾਂਦਾ ਆ, ਉਹ ਸਾਰੀ ਜਿਹੜੀ ਸਨੋ ਮੈਲਟ ਹੁੰਦੀ ਆ, ਉਹ ਉਹਦੀ ਫਿਰ ਜੰਮ ਕੇ ਬਰਫ਼ ਬਣ ਜਾਂਦੀ ਬਿਲਕੁਲ। ਫਿਰ ਉਹ 'ਤੇ ਗੱਡੀਆਂ ਵੀ ਤਿਲਕਦੀਆਂ ਅਤੇ ਬੰਦੇ ਵੀ ਤਿਲਕਦੇ ਆ। ਹੁਣ ਆਹ ਇੱਥੇ ਗਰਾਊਂਡ ਜਿਹਾ ਬਣਿਆ ਹੋਇਆ, ਇੱਥੇ ਵਗੈਰਾ ਡਾਂਸ ਵਗੈਰਾ ਹੁੰਦੇ ਆ ਗਰਮੀਆਂ ਦੇ ਵਿੱਚ। ਹੁਣ ਤਾਂ ਇਸ ਟਾਈਮ ਕੁਛ ਵੀ ਨਹੀਂ ਹੁਣ ਤਾਂ ਬਸ ਇਹਨਾਂ ਨੇ ਬਸ ਮਾੜੀ ਸਨੋ ਸਾਫ਼ ਕੀਤੀ ਆ। ਇੱਧਰ ਵੀ ਸਨੋ ਸਾਫ਼ ਕੀਤੀ ਹੋਈ ਆ। ਉਹ ਅੱਗੇ ਸ਼ਾਪ ਆ, ਉੱਥੇ ਕਾਫੀ ਵਗੈਰਾ ਮਿਲਦੀ ਸੀ ਜਾਂ ਆਈਸਕ੍ਰੀਮ ਵਗੈਰਾ ਵੇਚਦੇ ਨੇ, ਪਰ ਉਹ ਹੁਣ ਜਦੋਂ ਨਵੰਬਰ ਦਸੰਬਰ ਦਾ ਮਹੀਨਾ ਆਉਂਦਾ, ਉਦੋਂ ਬੰਦ ਕਰ ਦਿੰਦੇ 4 ਮਹੀਨਿਆਂ ਲਈ। ਹੁਣ ਇਹ ਅਗਾਂਹ ਮਾਰਚ ਅਪ੍ਰੈਲ 'ਚ ਖੋਲ੍ਹਣਗੇ ਦੁਬਾਰਾ। ਉੱਦਾਂ ਇੱਕ ਉੱਤੇ ਵੀ ਸ਼ਾਪ ਹੈਗੀ ਆ ਜਿੱਥੇ ਕਾਫੀ ਵਗੈਰਾ ਮਿਲਦੀ। ਕੋਈ ਨਾ, ਇੱਥੇ ਥੋੜ੍ਹੀ ਛੇਤੀ ਥੋੜ੍ਹੇ ਚਾਰ ਸਾਨੂੰ ਵੀ ਅੰਦਰ ਨੂੰ ਜਾਣਾ ਪੈਣਾ, ਠੰਡ ਲੱਗਣ ਲੱਗ ਪਈ ਆ। ਮੈਨੂੰ ਲੱਗਦਾ ਨਹੀਂ ਸੀ ਕਿ ਇੰਨੀ ਜ਼ਿਆਦਾ ਠੰਡ ਲੱਗੂਗੀ, ਕੱਪੜੇ ਮੈਂ ਉਸ ਹਿਸਾਬ ਨਾਲ ਪਾਏ ਨਹੀਂ। ਮੈਂ ਤਾਂ ਬਸ ਦੋ ਲੇਅਰਾਂ ਪਾਈਆਂ ਅੰਦਰ ਦੀ, ਇੱਕ ਫੁੱਲ ਸਲੀਵ ਦੀ ਪਾਈ ਹੋਈ ਆ ਅਤੇ ਉੱਤੋਂ ਇੱਕ ਜੈਕਟ ਪਾਈ ਵਿੰਟਰ ਦੀ, ਪਰ ਤਾਂ ਵੀ ਠੰਡ ਲੱਗ ਰਹੀ ਆ। ਚਲੋ ਤੁਹਾਨੂੰ ਥੋੜ੍ਹਾ ਜਿਹਾ ਹੋਰ ਅਗਾਂਹ ਜਾ ਕੇ ਦਿਖਾ ਦਿੰਦੇ ਆ, ਫਿਰ ਉਸ ਤੋਂ ਬਾਅਦ ਕਰ ਦਿੰਦੇ ਵੀਡੀਓ ਬੰਦ। ਆਹ ਜਿਹੜੀਆਂ ਅਪਾਰਟਮੈਂਟਾਂ ਨੇ, ਇਹਨਾਂ ਦਾ ਰੈਂਟ ਬਹੁਤ ਜ਼ਿਆਦਾ ਆ। ਉੱਤੇ ਜਿਹੜੀ ਇੱਥੇ ਅਪਾਰਟਮੈਂਟਸ ਨੇ, ਇਹ ਤੁਸੀਂ ਸਿੰਗਲ ਬੈੱਡਰੂਮ ਜਿਹੜੀ ਆ, ਇਹ 2000 ਤੋਂ ਸ਼ੁਰੂ ਹੁੰਦੀ ਆ। ਜਿਹੜੀ ਡਬਲ ਬੈੱਡਰੂਮ ਆ, ਉਹ 2800, 3000 ਡਾਲਰ ਨੂੰ ਰੈਂਟ 'ਤੇ ਆ, ਕਿਉਂਕਿ ਇਹਨਾਂ ਦਾ ਵਿਊ ਬਹੁਤ ਵਧੀਆ ਬਣਦਾ ਉੱਤੋਂ ਉਹਨਾਂ ਨੂੰ। ਜਿਹੜੇ ਜਿੰਨਾ ਤਾਂਹ ਨੂੰ ਫਲੋਰ ਜਾਈ ਜਾਓ, ਕੰਕਰੀਟ ਬਿਲਡਿੰਗ ਆ ਇਹ, ਜਿੰਨਾ ਤਾਂਹ ਨੂੰ ਜਾਓਗੇ ਉਨਾ ਹੀ ਰੈਂਟ ਵਧੂਗਾ। ਜਿੰਨਾ ਥੱਲੇ ਲੋਅਰ ਵਾਲੀਆਂ ਰਹੋਗੇ ਤੁਸੀਂ, ਪਹਿਲਾ ਫਲੋਰ ਹੋ ਗਿਆ, ਦੂਜਾ ਫਲੋਰ, ਉਹਦਾ ਤਾਂ ਰੈਂਟ ਸਸਤਾ ਆ, 200-400 ਡਾਲਰ ਦਾ ਫਰਕ ਹੈ। ਜੇ ਤੁਸੀਂ ਜਾਂ ਜਾਓਗੇ ਸਭ ਤੋਂ ਟੋਪ ਫਲੋਰ ਜਿਹੜਾ ਆ, ਉਹਦਾ ਕਰੀਬ 31-3200 ਰੈਂਟ ਆ। ਉਤੋਂ ਵਿਊ ਫਿਰ ਬਹੁਤ ਪੂਰੀ ਸਿਟੀ ਦਾ ਵਿਊ ਆਉਂਦਾ ਆ, ਸਾਰੇ ਪਾਸੇ ਦਿਖਦਾ ਆ। ਡਾਊਨਟਾਊਨ ਸਾਡਾ ਇੱਧਰ ਪਿੱਛੇ ਨੂੰ ਉਹ ਵੀ ਸਭ ਦਿਖਦਾ, ਪਰ ਹਰ ਕੋਈ ਪ੍ਰੈਫਰ ਕਰਦਾ ਰਿਵਰ ਵੱਲ ਦਾ ਵਿਊ ਮਿਲੇ ਉਹਨਾਂ ਨੂੰ। ਫਰਕ ਕਾਫੀ ਆ। ਹੁਣ ਇੱਥੇ ਹੋਮਲੈਸ ਵੀ ਬਹੁਤ ਨੇ। ਇੱਕ ਆ ਹੋਮਲੈਸ ਬੰਦਾ ਵਿਚਾਰਾ ਬੈਠਾ ਹੋਇਆ ਇੱਥੇ।
ਵਿੱਚ ਆ ਜਾਂਦੇ ਵਿਰਲੇ ਵਿਰਲੇ ਕੋਈ ਸਾਈਕਲ ਤੇ ਲੋਕ। ਇਹ ਕਾਫੀ ਵੱਡਾ ਟ੍ਰੇਲ ਆ ਜਿਹੜਾ ਰਿਵਰ ਦੇ ਨਾਲ ਨਾਲ ਜਾਂਦਾ, ਕਰੀਬ 5 ਕਿਲੋਮੀਟਰ ਦਾ, ਬੜੇ ਕਾਫੀ ਗਾਂਹ ਤੱਕ ਜਾਂਦਾ ਇਹ, ਫਿਰ ਤੋਂ ਪਿਛਾਂਹ ਨੂੰ ਵੀ ਜਾਂਦਾ। ਰਿਵਰ ਦੀ ਢਲਾਣ ਦੇਖੋ ਤੁਸੀਂ, ਸ਼ਾਇਦ ਦਿਸਦੀ ਹੋਊਗੀ ਤੁਹਾਨੂੰ। ਪਿੱਛੇ ਗੱਡੀਆਂ ਦੀ ਆਵਾਜ਼ ਵੀ ਆ ਰਹੀ ਬੜੀ ਵਧੀਆ। ਲੋਕ ਦੇਖੋ, ਬਾਈਕ ਦੀ ਆਵਾਜ਼ ਆ ਰਹੀ, ਕੋਈ ਜਾ ਰਿਹਾ ਬਾਈਕ ਤੇ। ਉਹਦਾ ਬੱਦਲ ਹੋਏ ਨੇ ਉੱਤੇ ਹਲਕੇ ਹਲਕੇ। ਵਿੱਚ ਧੁੱਪ ਨਿਕਲੀ ਸੀ 2 ਘੰਟੇ ਲਈ ਅੱਜ। ਹੁਣ ਕਰੀਬ 5:15 ਹੋ ਗਏ ਆ, ਬਸ ਹਨੇਰਾ ਹੋਣ ਲੱਗ ਪਿਆ ਆ। 5 ਵਜੇ ਹਨੇਰਾ ਹੋ ਜਾਂਦਾ, ਸਵੇਰੇ 8:30, 9 ਵਜੇ ਲੋ ਲੱਗਦੀ ਆ, ਹਨੇਰਾ ਛੇਤੀ ਹੋ ਜਾਂਦਾ ਆ। ਆਹ ਸਭ ਤੋਂ ਛੋਟੇ ਦਿਨ ਆ ਗਏ ਨੇ, ਦਸੰਬਰ ਦਾ ਐਂਡ ਆਉਣ ਵਾਲਾ ਆ, ਕ੍ਰਿਸਮਸ ਆਉਣ ਵਾਲੀ ਆ। ਹੁਣ ਹੌਲੀ ਹੌਲੀ ਫਿਰ ਅਗਲੇ ਵੀਕ ਤੋਂ ਦਿਨ ਵਧਣ ਲੱਗ ਪੈਣੇ ਆ। ਗਰਮੀਆਂ ਦੇ ਵਿੱਚ ਤੇ 10-10 ਵਜੇ ਤੱਕ ਪੂਰੀ ਲੋ ਰਹਿੰਦੀ ਆ। ਜਦੋਂ ਮੈਂ ਨਵਾਂ ਨਵਾਂ ਆਇਆ ਸੀ, ਮੈਨੂੰ ਲੱਗਾ ਕਿ 10 ਵਜੇ ਤੱਕ ਲੋ, ਹਨੇਰਾ ਕਦੋਂ ਹੋਣਾ? ਉੱਧਰੋਂ ਸਵੇਰੇ ਤੜਕੇ 3:30, 4 ਵਜੇ ਲੋ ਲੱਗ ਜਾਂਦੀ ਸੀਗੀ। ਪਰ ਠੰਡਾਂ ਦੇ ਵਿੱਚ ਹੁਣ ਤੇ ਬਸ 5:30 ਵਜੇ ਪੂਰਾ ਘੁੱਪ ਹਨੇਰਾ ਹੋ ਜਾਂਦਾ ਤੇ ਸਵੇਰੇ 8:30 ਤੋਂ ਪਹਿਲਾਂ ਲੋ ਨਹੀਂ ਲੱਗਦੀ। ਪਹਿਲੀ ਲੋ 8:30 ਲੱਗਦੀ ਆ। ਫਿਰ ਦਿਨ ਬਹੁਤ ਛੋਟਾ ਹੋ ਜਾਂਦਾ। ਜਿਹੜੇ ਜਿਹੜੇ ਬਾਹਰ ਕੰਮ ਕਰਦੇ ਉਹਨਾਂ ਤਾਂ ਬਹੁਤ ਔਖਾ ਆ। ਜ਼ਿਆਦਾ ਕੰਮ ਵੀ ਨਹੀਂ ਕਰਦੇ ਬਾਹਰ ਠੰਡ 'ਚ, ਕੰਮ ਬਹੁਤ ਔਖਾ ਹੁੰਦਾ ਆ। ਚਲੋ ਕੋਈ ਨਾ, ਅਸੀਂ ਵੀ ਅੰਦਰ ਨੂੰ ਜਾਂਦੇ ਹਾਂ, ਅੰਦਰ ਨੂੰ ਜਾ ਕੇ ਅਸੀਂ ਵੀ ਆਪਣੀ ਕੌਫੀ ਵਗੈਰਾ ਲਈਏ ਤੇ ਗਰਮ ਹੋਈਏ। ਬਾਹਰ ਤੇ ਹੁਣ ਥੋੜ੍ਹਾ ਥੋੜ੍ਹਾ ਦੰਦ ਠਰ ਗਏ ਨੇ, ਨੱਕ ਨੁੱਕ ਠਰ ਗਿਆ ਆ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।